ਵਾਲੀਬਾਲ ਦਾ ਪਹਿਲਾ ਵਰਲਡ ਕੱਪ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਉਹ ਹੋਣ ਜਾ ਰਿਹਾ।
23 ਨਵੰਬਰ ਨੂੰ ਇਹ ਵਰਲਡ ਕੱਪ ਹੋ ਰਿਹਾ ਹੈਗਾ।
ਮੇਰਾ ਇਹ ਸੁਪਨਾ ਜ਼ਰੂਰ ਸੀਗਾ ਵੀ ਬਾਹਰ ਜਾਵਾਂ ਤਾਂ ਖੇਡਣ ਵਾਸਤੇ ਜਾਵਾਂ, ਨਾ ਕਿ ਮੈਂ ਵੈਸੇ ਘੁੰਮਣ ਜਾਵਾਂ ਜਾਂ ਕਿਸੇ ਕੰਮ ਵਾਸਤੇ ਜਾਵਾਂ। ਅੱਜ ਉਹ ਮੇਰਾ ਸੁਪਨਾ ਸਾਕਾਰ ਕਰ ਦਿੱਤਾ ਪਰਦੇਸੀ ਫੋਰਸ ਕਲੱਬ।
ਜਿਵੇਂ ਕਬੱਡੀ ਨੂੰ ਕਹਿੰਦੇ ਆ ਵੀ ਕੌਡੀਆਂ ਤੋਂ ਕਰੋੜਾਂ ਦੀ ਹੋ ਗਈ, ਦੇਖ ਰਹੇ ਹੋ ਵਾਲੀਬਾਲ ਦਾ ਭਵਿੱਖ ਵੀ, ਵੀ ਹਾਂ ਵਾਕਈ ਉੱਚਾ ਹੋਇਆ?
ਸ਼ੂਟਿੰਗ ਬਾਲ ਦੇ ਕਰਕੇ ਹੀ ਅਸੀਂ ਅੱਜ ਨਿਊਜ਼ੀਲੈਂਡ ਦੀ ਧਰਤੀ ਤੇ ਮਤਲਬ ਪਹੁੰਚੇ ਹਾਂ, ਪੈਰ ਰੱਖਿਆ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਜੀ।
ਸਾਡੇ ਪਿੰਡ ਨੂੰ ਵਾਲੀਬਾਲ ਦੀ ਨਰਸਰੀ ਕਿਹਾ ਜਾਂਦਾ ਨੂੰ।
Very good.
ਸਾਡੇ ਪਿੰਡ ਦੇ ਵਿੱਚ ਬਹੁਤ ਛੋਟੇ ਤੋਂ ਛੋਟਾ ਬੱਚਾ ਤਕਰੀਬਨ ਸਾਰੇ ਵਾਲੀਬਾਲ ਹੀ ਖੇਡਦੇ ਆ, ਇੱਕ ਹੀ ਗੇਮ ਖੇਡੀ ਜਾਂਦੇ ਸਾਡੇ ਪਿੰਡ ਵਾਲੀਬਾਲ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi News ਤੇ ਮੈਂ ਹਰਮਨਪ੍ਰੀਤ ਸਿੰਘ ਹਾਜ਼ਰ ਹੋ ਗਿਆ ਜੀ ਅੱਜ ਟਾਕਾਨੀਨੀ ਗੁਰੂ ਘਰ ਦੀਆਂ ਗਰਾਊਂਡਸ ਤੋਂ। ਸੋ ਸਿੱਖ ਸਪੋਰਟਸ ਕੰਪਲੈਕਸ, ਸੋ ਸਿੱਖਾਂ ਦਾ ਪਹਿਲਾ, ਸਿੱਖ ਕੌਮ ਦਾ ਪਹਿਲਾ ਸਪੋਰਟਸ ਕੰਪਲੈਕਸ ਹੈ ਜੀ ਇਹ। ਤੇ ਨਿਊਜ਼ੀਲੈਂਡ ਦੇ ਵਿੱਚ ਇਸ ਸਪੋਰਟਸ ਕੰਪਲੈਕਸ ਨੂੰ ਬਣਾਉਣ ਦੇ ਲਈ ਜੋ ਪਿਛਲੇ ਸਮੇਂ ਦੇ ਵਿੱਚ ਸਿੱਖਾਂ ਨੇ ਮਿਹਨਤ ਕੀਤੀ ਆ, ਉਹਦਾ ਨਤੀਜਾ ਅੱਜ ਅਸੀਂ ਦੇਖ ਰਹੇ ਹਾਂ ਕਿ ਅੱਜ ਸ਼ਾਮ ਦਾ ਮੈਂ ਤਕਰੀਬਨ 1 ਘੰਟੇ ਦਾ ਇੱਥੇ ਖੜ੍ਹਾ, ਵਾਲੀਬਾਲ ਦੇ ਮੈਚ ਪਿੱਛੇ ਚੱਲ ਰਹੇ ਆ, ਉਦੋਂ ਪਿੱਛੇ ਕੁੜੀਆਂ ਬਾਸਕਟਬਾਲ ਖੇਡ ਰਹੀਆਂ, ਕ੍ਰਿਕਟ ਦੇ ਵਿੱਚ ਵਾਲੇ ਪਾਸੇ ਆ ਨੌਜਵਾਨ ਕ੍ਰਿਕਟ ਵਾਲੇ ਜਿਹੜੇ ਉਹ ਤਿਆਰੀ ਕਰ ਰਹੇ ਆ। Soccer field, FIFA approved field ਆ ਜਿਹੜੀ, ਉਹ ਇੱਧਰਲੇ ਪਾਸੇ ਮੇਰੇ ਸੱਜੇ ਹੱਥ ਨੌਜਵਾਨ ਉੱਥੇ ਆਪਣੀ ਜਿਹੜੀ ਤਿਆਰੀ ਆ ਉਹ ਕਰ ਰਹੇ ਆ। ਤੇ ਤੁਸੀਂ ਮੇਰੇ ਪਿੱਛੇ ਜਿਹੜੇ ਬੰਦੇ ਖੜ੍ਹੇ ਆ ਉਹ ਦੇਖ ਕੇ ਜ਼ਰੂਰ ਸੋਚਦੇ ਹੋਵੋਗੇ ਵੀ ਅੱਜ ਇਹ ਟੀਮ ਆ ਜਿਹੜੀ ਬੜੀ ਸੋਹਣੀ ਵਰਦੀ ਪਾ ਕੇ ਖੜ੍ਹੀ ਆ, ਇਹ ਕੌਣ ਆ? ਸੋ ਨਿਊਜ਼ੀਲੈਂਡ ਦੇ ਵਿੱਚ ਜਿੱਥੇ ਪਹਿਲਾ ਸਿੱਖ ਸਪੋਰਟਸ ਕੰਪਲੈਕਸ ਆਪਣਾ, ਉੱਥੇ ਹੀ ਇੱਕ ਹੋਰ ਜਿਹੜਾ ਇਤਿਹਾਸ ਲਿਖਿਆ ਜਾ ਰਿਹਾ ਜੀ, ਉਹ ਲਿਖਿਆ ਜਾ ਰਿਹਾ ਕਿ ਵਾਲੀਬਾਲ ਦਾ ਪਹਿਲਾ ਵਰਲਡ ਕੱਪ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਉਹ ਹੋਣ ਜਾ ਰਿਹਾ। ਸੋ ਉਹਦੇ ਲਈ ਇੰਡੀਆ ਤੋਂ ਜਿਹੜੀ ਟੀਮ ਆ ਪਹੁੰਚੀ ਆ ਤੇ ਗੱਲਬਾਤ ਇਹਨਾਂ ਨਾਲ ਕਰਨੀ ਆ ਤੇ ਕਰਵਾਉਣ ਵਾਲੇ ਕੌਣ ਆ ਉਹ ਵੀ ਨਾਲ ਖੜ੍ਹੇ ਆ ਤੇ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਸਾਰੀ ਰੂਪਰੇਖਾ ਹੈ ਕੀ ਆ, ਕਦੋਂ ਹੋ ਰਿਹਾ, ਕਿੱਥੋਂ ਕਿੱਥੋਂ ਟੀਮਾਂ ਆ ਰਹੀਆਂ, ਸਾਰੀ ਗੱਲਬਾਤ ਜਾਣਦੇ ਆ ਜੀ ਤੇ ਨਾਲੇ ਪਲੇਅਰਾਂ ਨਾਲ ਗੱਲ ਕਰਦੇ ਆ। ਸਭ ਤੋਂ ਪਹਿਲਾਂ ਰਮੀ ਭਾਜੀ ਤੁਹਾਡੇ ਕੋਲ ਆਉਣਾ ਚਾਹੂੰਗਾ। ਪਰਦੇਸੀ ਸਪੋਰਟਸ ਕਲੱਬ ਜਿਹੜਾ ਉਹ ਇਹ ਕੱਪ ਕਰਵਾ ਰਿਹਾ, ਸੋ ਤੁਸੀਂ ਮੇਨ ਮੈਂਬਰ ਹੋ ਜੀ, ਕਰਤਾ ਧਰਤਾ, ਥੋੜ੍ਹੀ ਜਿਹੀ ਰੂਪਰੇਖਾ ਜ਼ਰੂਰ ਦੱਸ ਦਿਓ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਸਾਰੀ ਆਡੀਅੰਸ ਨੂੰ। Thank you ਵੀਰੇ ਸਾਨੂੰ ਇਨਵਾਈਟ ਕਰਨ ਲਈ ਇੱਥੇ ਤੇ ਸਾਨੂੰ ਪ੍ਰੈਜ਼ੈਂਟ ਕਰਨ ਲਈ ਸਾਰੀ ਆਡੀਅੰਸ ਮੂਹਰੇ। ਸਾਡਾ ਜੀ ਇਹ ਵਰਲਡ ਕੱਪ ਪਹਿਲਾ ਜਿਹੜਾ ਪਰਦੇਸੀ ਕਲੱਬ ਦੇ ਹਿੱਸੇ ਆਇਆ ਤੇ ਸਾਨੂੰ ਇਹਦੀ ਬਹੁਤ ਖੁਸ਼ੀ ਵੀ ਆਈ। ਤੇ 23 ਨਵੰਬਰ ਨੂੰ ਇਹ ਵਰਲਡ ਕੱਪ ਹੋ ਰਿਹਾ ਹੈਗਾ। ਜਿਹੜੀਆਂ ਚਾਰ ਕੁ ਕੰਟਰੀਜ਼ ਦੇ ਵਿੱਚ ਸਾਡੇ ਕੋਲੇ ਆਲਰੇਡੀ ਐਂਟਰੀਆਂ ਆ ਗਈਆਂ ਤੇ ਹੋਰ ਅਸੀਂ ਕਰ ਰਹੇ ਹਾਂ ਟਰਾਈ, ਕਿਉਂਕਿ ਸਾਡਾ ਪਲਾਨ ਸੀਗਾ ਜਿਹੜਾ ਉਹ ਇੱਕੋ ਦਮ ਬਣਿਆ। ਨਹੀਂ ਝੂਠ ਬੋਲਾਂਗੇ ਕਿ ਸਾਡਾ ਬਹੁਤ ਪੁਰਾਣਾ ਪਲਾਨ ਸੀਗਾ ਤੇ ਇੱਕੋ ਦਮ ਬਣਿਆ, ਉਸ ਕਰਕੇ ਸ਼ਾਰਟ ਨੋਟਿਸ ਕਰਕੇ ਵੀ ਸਾਰੇ ਕਹਿੰਦੇ ਵੀ ਸਾਡੀਆਂ ਪ੍ਰਾਇਓਰਟੀਜ਼ ਹੁੰਦੀਆਂ ਜਾਂ ਇੱਕ ਇੰਡੀਆ ਜਾਣ ਵਾਲਾ ਟਾਈਮ ਚੱਲ ਰਿਹਾ ਹੈਗਾ, ਸਾਰਿਆਂ ਦੇ ਇੰਡੀਆ ਦੇ ਪ੍ਰੋਗਰਾਮ ਬਣੇ ਹੋਏ ਆ, ਬਟ ਸਟਿਲ ਰਿਸਪੌਂਸ ਵਧੀਆ ਆ ਰਿਹਾ ਜੀ। ਚਾਰ ਪੰਜ ਕੰਟਰੀਜ਼ ਦੀਆਂ ਐਂਟਰੀਆਂ ਸਾਡੇ ਕੋਲੇ ਆਲਰੇਡੀ ਆ ਗਈਆਂ ਜੀ ਤੇ ਜਿਹੜੀ ਇਹ ਟੀਮ ਆ, ਇਹ ਟੀਮ ਇੰਡੀਆ ਤੋਂ ਜਿਹੜੀ ਆਈ ਹੈ, ਇਹ ਸਾਡੇ ਕਲੱਬ ਨੇ ਖੁਦ ਸਪਾਂਸਰ ਕੀਤੀ ਹੈ ਜੀ। ਇੰਡੀਆ ਦੀ ਟੀਮ, ਹਾਂਜੀ।
ਜੀ, ਸੋ ਬਿਲਕੁਲ ਜੀ, ਸੋ ਜਿਵੇਂ ਬਾਈ ਜੀ ਨੇ ਦੱਸ ਹੀ ਦਿੱਤਾ ਜੀ ਕਿ ਚਾਰ ਕੁ ਦੇਸ਼ ਆ ਜਿਹੜੇ ਉਹ ਪਹੁੰਚੇ, ਉਹਨਾਂ ਦੀ ਜਿਹੜੀਆਂ ਐਂਟਰੀਆਂ ਆ ਚੁੱਕੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਹੋਰ ਵੀ ਟੀਮਾਂ ਦੀ ਨਾਲ ਗੱਲਬਾਤ ਆ ਜਿਹੜੀ ਚੱਲ ਰਹੀ ਆ। ਸੋ ਮੋਸਟਲੀ ਇਹਨਾਂ ਨੇ ਦੱਸਿਆ ਕਿ ਭਾਰਤ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਇੱਥੋਂ ਜਿਹੜੀਆਂ ਐਂਟਰੀਜ਼ ਆ ਇਹ ਫਾਈਨਲ ਹੋ ਚੁੱਕੀਆਂ। ਭਾਰਤ ਦੇ ਖਿਡਾਰੀ ਤਾਂ ਪਹੁੰਚ ਵੀ ਚੁੱਕੇ ਆ ਜੀ ਤੇ ਨਿਊਜ਼ੀਲੈਂਡ ਦੇ ਆਪਣੇ ਖਿਡਾਰੀ ਹੈਗੇ ਹੀ ਆ ਲੋਕਲ, ਕੈਨੇਡਾ ਤੋਂ ਤੇ ਆਸਟ੍ਰੇਲੀਆ ਗੁਆਂਢੀ, ਜਿਹਨੂੰ ਆਪਾਂ ਵੱਡਾ ਭਰਾ ਵੀ ਕਹਿ ਦਿੰਦੇ ਆ, ਆਸਟ੍ਰੇਲੀਆ ਤੋਂ ਵੀ ਟੀਮ ਆ ਜਾਂਦੀ ਜਿਹੜੀ ਪਹੁੰਚੂਗੀ। ਤੇ ਬਾਈ ਜੀ, ਸਭ ਤੋਂ ਪਹਿਲਾਂ ਹੁਣ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ। ਇਹ ਪਹਿਲੀ ਵਾਰੀ ਹੋਇਆ ਜੀ ਕਿ ਕਬੱਡੀ ਦੇ ਵਿੱਚ ਪਲੇਅਰ ਬਹੁਤ ਵਾਰੀ ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ ਆ, ਬਹੁਤ ਨਾਮਨਾ ਕਬੱਡੀ ਪਲੇਅਰਾਂ ਨੇ ਖੱਟਿਆ। ਹਾਂ, ਹੋਰ ਗੇਮਾਂ ਦੀ ਗੱਲ ਕਰੀਏ, ਭਾਵੇਂ ਪੰਜਾਬ ਤੋਂ ਆ, ਭਾਵੇਂ ਦੇਸ਼ ਦੇ ਕਿਸੇ ਵੀ ਰਾਜ ਤੋਂ ਆ ਪਲੇਅਰ, ਉਹ ਵਿਦੇਸ਼ਾਂ ਦੇ ਵਿੱਚ ਜਾਂਦੇ ਰਹੇ ਆ, ਪਰ ਪੰਜਾਬ ਦੀ ਜਿਵੇਂ ਕਬੱਡੀ ਨੂੰ ਮਾਂ ਖੇਡ ਕਿਹਾ ਗਿਆ, ਵਾਲੀਬਾਲ ਵੀ ਉਵੇਂ ਹੀ ਪੰਜਾਬ ਦੇ ਵਿੱਚੋਂ ਨਿਕਲੀ ਆ, ਪੰਜਾਬ ਦੇ ਪਿੰਡਾਂ ਦੇ ਵਿੱਚ ਖੇਡੀ ਜਾਣ ਵਾਲੀ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਵੀ ਪਿੰਡ ਜਾਂ ਹਰਿਆਣੇ ਦਾ ਕੋਈ ਵੀ ਇਹੋ ਜਿਹਾ ਪਿੰਡ ਹੋਊਗਾ ਜਿੱਥੇ ਸ਼ਾਮ ਨੂੰ ਵਾਲੀਬਾਲ ਦਾ ਮੈਚ ਨਾ ਲੱਗਦਾ ਹੋਵੇ। ਤੇ ਖਾਸ ਤੌਰ ਤੇ ਵਾਲੀਬਾਲ ਵੀ ਉਹ ਕਹਿੰਦੇ ਜਿਹੜੀ ਹੱਥ ਭੰਨਦੀ ਆ, ਜਿਹਨੂੰ ਆਪਾਂ ਸ਼ੂਟਿੰਗ ਕਹਿ ਦਿੰਦੇ ਆ, ਕਿਉਂਕਿ ਵਾਲੀਬਾਲ ਵੀ ਹੁਣ ਦੋ ਤਰ੍ਹਾਂ ਦੀ ਆ ਤੇ ਇੱਕ ਕਹਿੰਦੇ ਬਾਲ ਆ ਜਿਹੜੀ ਉਹ ਥੋੜ੍ਹੀ ਸੌਫਟ ਹੁੰਦੀ ਆ, ਉਹਦੇ ਨਾਲ ਸੱਟ ਘੱਟ ਲੱਗਦੀ ਆ, ਪਰ ਜਿਹੜੀ ਪਿੰਡਾਂ 'ਚ ਖੇਡੀ ਜਾਂਦੀ ਆ ਉਹ ਸ਼ੂਟਿੰਗ ਆ। ਤੇ ਸ਼ੂਟਿੰਗ ਦੇ ਇਹ ਸਾਰੇ ਪਲੇਅਰ ਆ ਜੀ, ਗੱਲਬਾਤ ਇਹਨਾਂ ਨਾਲ ਕਰਦੇ ਆ। ਸੋ ਟੀਮ ਦੇ ਕੈਪਟਨ ਬਾਈ ਜੀ, ਆਪਣਾ ਨਾਂ ਤੇ ਆਪਣਾ ਏਰੀਆ ਜ਼ਰੂਰ ਪਹਿਲਾਂ ਦੱਸ ਦਿਓ ਤੇ ਕਿਵੇਂ ਲੱਗ ਰਿਹਾ ਨਿਊਜ਼ੀਲੈਂਡ ਪਹੁੰਚ ਕੇ?
ਮੇਰਾ ਨਾਮ ਰਾਕੇਸ਼ ਸ਼ਾਲੂ ਹੈ, ਪਨਿਹਾਰੀ ਪਿੰਡ ਹੈ ਮੇਰਾ, ਸਰਸੇ ਹਰਿਆਣੇ 'ਚ ਪੈਂਦਾ ਜੀ ਇਹ।
ਜੀ।
ਹਾਂਜੀ।
ਲੋ ਜੀ, ਤੋ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੀ ਸੀ ਕਿ ਇਕੱਲੀ ਪੰਜਾਬ ਨਹੀਂ, ਹਰਿਆਣੇ 'ਚ ਵੀ ਜਿਹੜੀ ਬਰਾਬਰ ਖੇਡੀ ਜਾਂਦੀ ਆ। ਸੋ ਟੀਮ ਦੇ ਕੈਪਟਨ ਆ ਜਿਹੜੇ ਉਹ ਹਰਿਆਣੇ ਤੋਂ ਆ ਜੀ। ਤੇ ਬਾਈ ਜੀ, ਹਰਿਆਣੇ 'ਚ ਵਾਲੀਬਾਲ ਦੀ ਜੇ ਗੱਲ ਕਰੀਏ ਤਾਂ ਕਿੰਨਾ ਕੁ ਜ਼ੋਰ ਆ?
ਬਾਈ, ਬਹੁਤ ਬਹੁਤ ਜ਼ਿਆਦਾ ਜ਼ੋਰ ਆ। ਹਰੇਕ ਪਿੰਡ 'ਚ, ਮੈਨੂੰ ਲੱਗਦਾ ਸਾਡੇ ਆਪਦੇ ਪਿੰਡ 'ਚ ਹੀ ਪੰਜ ਤੋਂ ਛੇ ਨੈੱਟ ਲੱਗੇ ਹੋਏ ਆ ਜੀ। ਇੰਨਾ ਮਤਲਬ ਲੋਕ ਪਿਆਰ ਕਰਦੇ ਆ ਇਸ ਗੇਮ ਨੂੰ ਜੀ, ਸ਼ੂਟਿੰਗ ਵੱਲ ਨੂੰ।
ਤੇ ਸ਼ੂਟਿੰਗ ਦਾ ਇੰਨਾ ਲੋਕਾਂ 'ਚ ਕਰੇਜ਼ ਤੁਹਾਡੇ ਪਿੰਡਾਂ 'ਚ ਵੀ ਹੈ?
ਹਾਂਜੀ।
ਤੇ ਜੇ ਹੁਣ ਗੱਲ ਕਰਾਂ, ਨਿਊਜ਼ੀਲੈਂਡ ਆਏ ਹੋ, ਕਿਵੇਂ ਮਹਿਸੂਸ ਕਰਦੇ ਹੋ? ਕਿਉਂਕਿ ਕਬੱਡੀ ਵਾਲੇ ਪਲੇਅਰਾਂ ਨੇ ਬਹੁਤ ਨਾਮਨਾ ਖੱਟਿਆ, ਬਹੁਤ ਪਲੇਅਰ ਆ ਜਿਹੜੇ ਵਿਦੇਸ਼ਾਂ 'ਚ ਖੇਡਣ ਆਏ ਆ। ਮੈਨੂੰ ਲੱਗਦਾ ਕਿ ਵਾਲੀਬਾਲ ਦੇ ਪਲੇਅਰ ਹੁਣ ਹੀ ਬਾਹਰ ਨਿਕਲਣੇ ਸ਼ੁਰੂ ਹੋਏ ਆ ਕੁਝ ਸਮੇਂ ਤੋਂ।
ਤੁਸੀਂ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਕਿਸੇ ਦੇਸ਼ ਖੇਡਣ ਗਏ ਹੋ?
ਨਹੀਂ, ਖੇਡਣ ਪਹਿਲੀ ਵਾਰੀ ਆਇਆ ਜੀ। ਔਰ ਬਹੁਤ ਵਧੀਆ ਲੱਗ ਰਿਹਾ। ਔਰ ਪਲੇਅਰ ਦਾ ਇੱਕ ਜਿਵੇਂ ਕਹਿ ਦਿੰਦੇ ਆ ਨਾ ਵੀ ਸੁਪਨਾ ਹੀ ਹੁੰਦਾ ਜੀ, ਬਾਹਰ ਆਉਣਾ ਤਾਂ ਪਤਾ ਨਹੀਂ ਕਿੰਨਿਆਂ ਦਾ ਹੀ ਹੋਊਗਾ ਜੀ। ਪਰ ਮੇਰੇ ਜਦੋਂ ਅੱਜ ਮੇਰਾ ਅੱਜ ਬਰਥਡੇ ਹੈ ਜੀ ਮੇਰਾ, ਅੱਜ ਮੈਂ 39 ਸਾਲਾਂ ਦਾ ਹੋ ਗਿਆ। ਮੇਰਾ ਇਹ ਸੁਪਨਾ ਜ਼ਰੂਰ ਸੀਗਾ ਵੀ ਬਾਹਰ ਜਾਵਾਂ ਤਾਂ ਖੇਡਣ ਵਾਸਤੇ ਜਾਵਾਂ, ਨਾ ਕਿ ਮੈਂ ਵੈਸੇ ਘੁੰਮਣ ਜਾਵਾਂ ਜਾਂ ਕਿਸੇ ਵੀ ਕੰਮ ਵਾਸਤੇ ਜਾਵਾਂ। ਅੱਜ ਉਹ ਮੇਰਾ ਸੁਪਨਾ ਸਾਕਾਰ ਕਰ ਦਿੱਤਾ ਪਰਦੇਸੀ ਫੋਰਸ ਕਲੱਬ ਨੇ।
ਜੀ, ਸੋ ਲੋ ਜੀ, ਬਾਈ ਜੀ ਨੂੰ ਬਾਈ ਜੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਪਰ ਇਹ ਇਹਨਾਂ ਨੇ ਹੁਣ ਔਨ ਰਿਕਾਰਡਿੰਗ ਹੀ ਦੱਸਿਆ, ਪਹਿਲਾਂ ਦੱਸਿਆ ਇਹਨਾਂ ਨੇ ਵੀ ਨਹੀਂ। ਕੋਈ ਨਹੀਂ ਬਾਈ ਜੀ, ਬਾਕੀ ਪਾਰਟੀ ਦੀ ਗੱਲ ਆਪਾਂ ਬਾਅਦ ਚ ਕਰਦੇ ਆਂ ਵੀ ਤੁਹਾਤੋਂ ਪਾਰਟੀ ਵੀ ਲੈਂਦੇ ਆਂ। ਤੇ ਜਿਵੇਂ ਮੈਂ ਕਿਹਾ ਕਿ ਵਾਲੀਬਾਲ ਦੇ ਪਲੇਅਰ ਵਿਦੇਸ਼ਾਂ ਦੇ ਵਿੱਚ ਆਣੇ ਸ਼ੁਰੂ ਹੋ ਗਏ ਆ, ਇਸ ਚੀਜ਼ ਦਾ ਕੀ ਸੋਚਦੇ ਹੋ ਕਿ ਵਾਕਈ ਜਿਵੇਂ ਕਬੱਡੀ ਨੂੰ ਕਹਿੰਦੇ ਆ ਵੀ ਕੌਡੀਆਂ ਤੋਂ ਕਰੋੜਾਂ ਦੀ ਹੋ ਗਈ, ਦੇਖ ਰਹੇ ਹੋ ਵਾਲੀਬਾਲ ਦਾ ਭਵਿੱਖ ਵੀ, ਵੀ ਹਾਂ ਵਾਕਈ ਉੱਚਾ ਹੋਇਆ?
ਬਿਲਕੁਲ ਜੀ, ਬਿਲਕੁਲ। ਇੰਡੀਆ ਦੇ ਵਿੱਚ ਮਤਲਬ ਕੋਈ ਇਹੋ ਜਿਹੀ ਸਟੇਟ ਨਹੀਂ ਹੋਊਗੀ ਜਿੱਥੇ ਸ਼ੂਟਿੰਗ ਬਾਲ ਨਹੀਂ ਖੇਡੀ ਜਾਂਦੀ। ਪਰ ਜਿਹੜਾ ਅੱਜ ਸਾਨੂੰ ਮਾਣ ਮਹਿਸੂਸ ਹੋ ਰਿਹਾ ਮਤਲਬ ਖੁਦ ਤੇ ਵੀ ਹਾਂ ਅਸੀਂ ਸ਼ੂਟਿੰਗ ਬਾਲ ਖੇਡੀ ਹੈ, ਤੇ ਅੱਜ ਉਸ ਦੇ ਸ਼ੂਟਿੰਗ ਬਾਲ ਦੇ ਕਰਕੇ ਹੀ ਅਸੀਂ ਅੱਜ ਨਿਊਜ਼ੀਲੈਂਡ ਦੀ ਧਰਤੀ ਤੇ ਮਤਲਬ ਪਹੁੰਚੇ ਹਾਂ, ਪੈਰ ਰੱਖਿਆ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਜੀ।
ਪਹਿਲਾਂ ਕਿੱਥੇ ਕਿੱਥੇ ਕਿਹੜੇ ਕਿਹੜੇ ਮੈਚ ਖੇਡ ਚੁੱਕੇ ਹੋ?
ਮੈਂ ਸਰ 2004 ਚ ਪਹਿਲੀ ਜੂਨੀਅਰ ਨੈਸ਼ਨਲ ਖੇਡਿਆ ਸੀਗਾ। ਅੱਛਾ। ਤਾਂ ਉਸ ਤੋਂ ਬਾਅਦ ਅੱਜ ਤੱਕ ਮਤਲਬ ਮੈਨੂੰ 16-17 ਨੈਸ਼ਨਲ ਖੇਡ ਚੁੱਕਿਆ ਜੀ ਮੈਂ।
Very
ਔਰ ਫਸਟ ਏਸ਼ੀਆ ਕੱਪ ਹੋਇਆ ਸੀ ਜਿਹੜਾ ਇੰਡੀਆ ਦੇ ਵਿੱਚ, ਜਿਹੜੀ ਆਲ ਇੰਡੀਆ ਫੈਡਰੇਸ਼ਨ ਬਣੀ ਹੋਈ ਹੈ ਜੀ, ਉਹਦਾ ਮਤਲਬ ਮੈਂਬਰ ਰਿਹਾ ਜੀ ਮੈਂ ਉਹਦਾ ਵੀ। ਅੱਛਾ। ਏਸ਼ੀਅਨ ਕੱਪ ਦਾ।
ਉਹ ਵੀ ਖੇਡਿਆ?
ਹਾਂਜੀ, ਉਸ ਤੋਂ ਬਾਅਦ ਵਰਲਡ ਕੱਪ ਹੋਇਆ ਜੀ ਦਿੱਲੀ ਦੇ ਵਿੱਚ, ਉਹਦਾ ਵੀ ਮੈਂ ਮੈਂਬਰ ਰਿਹਾ ਜੀ ਟੀਮ ਦਾ।
ਜੀ, ਸੋ ਸ਼ੁਕਰੀਆ ਜੀ, ਮਾਈਕ ਅੱਗੇ ਦੇ ਦਿਓ। ਭਾਜੀ, ਆਪਣਾ ਨਾਂ ਤੇ ਆਪਣਾ ਨਾਲ ਨਾਲ ਜ਼ਿਕਰ ਕਰ ਦਿਓ ਵੀ ਕਿਹੜਾ ਏਰੀਆ।
ਅੱਛਾ ਜੀ, ਮੇਰਾ ਨਾਮ ਰਛਪਾਲ ਸਿੰਘ ਢਿੱਲੋਂ ਹੈ ਜੀ। ਜੀ। ਤੇ ਉਹ ਮੈਨੂੰ ਡੀਸੀ ਕਹਿੰਦੇ ਆ ਗਰਾਊਂਡਾਂ 'ਚ ਵੀ ਸਾਰੇ ਬਾਈ। ਅੱਛਾ। ਹਾਂਜੀ, ਟੂਰਨਾਮੈਂਟ ਤੇ ਵੀ। ਤੇ ਪਿੰਡ ਮੇਰਾ ਢਿਲਵਾਂ ਕਲਾਂ, ਰਾਮਸਰ ਕੋਠੇ ਆ, ਜ਼ਿਲ੍ਹਾ ਫਰੀਦਕੋਟ ਹੈ ਜੀ।
ਤੇ ਅੱਜ ਕਿਵੇਂ ਲੱਗ ਰਿਹਾ ਫਿਰ, ਫਰੀਦਕੋਟ ਦੇ ਉਹ ਪਿੰਡਾਂ ਤੋਂ ਸ਼ੁਰੂ ਕੀਤੀ ਵਾਲੀਬਾਲ ਅੱਜ ਨਿਊਜ਼ੀਲੈਂਡ ਦੇ ਇਹਨਾਂ ਗਰਾਊਂਡਾਂ ਦੇ ਵਿੱਚ ਖੇਡੀ ਜਾ ਰਹੀ ਆ, ਕੀ ਕਹੋਗੇ?
ਮੈਂ ਬਹੁਤ ਮਾਣ ਮਹਿਸੂਸ ਹੁੰਦਾ ਜੀ ਇਹ ਗੱਲ ਸੋਚ ਕੇ ਵੀ ਆਪਾਂ ਵੀ ਜ਼ਿਲ੍ਹੇ ਵਿੱਚੋਂ ਖੇਡਣ ਜਾ ਰਹੇ ਹਾਂ ਇੰਟਰਨੈਸ਼ਨਲ ਤੌਰ ਤੇ ਬਾਹਰ, ਬਹੁਤ ਮਨ ਖੁਸ਼ ਹੁੰਦਾ ਜੀ। ਦੂਜਾ, ਲਾਸਟ ਈਅਰ ਮੈਂ ਖੇਡਣ ਆਇਆ ਸੀ, ਖੇਡ ਕੇ ਆਇਆ ਇੱਥੇ ਨੈਸ਼ਨਲ। ਅੱਛਾ। ਉਦੋਂ ਵੀ ਮੈਂ ਦੇਸੀ ਸਪੋਰਟਸ ਕਲੱਬ ਨੇ ਮੈਨੂੰ ਇਨਵਾਈਟ ਕੀਤਾ ਸੀ, ਉਹਨਾਂ ਦੇ ਖੇਡ ਗਏ ਸੀਗੇ, ਤਿੰਨ ਲੜਕੇ ਆਏ ਸੀਗੇ। ਅੱਛਾ। ਤੇ ਇਸ ਵਾਰ ਫੇਰ ਰਮੀ ਬਾਈ ਨੇ ਕਹਿੰਦੇ ਆਪਾਂ ਵਰਲਡ ਕੱਪ ਖੇਡਣਾ ਹੈ, ਮੈਂ ਕਿਹਾ ਵੀ ਜ਼ਰੂਰ ਆਵਾਂਗੇ ਜੀ।
ਜੀ, ਤੇ ਕਿਵੇਂ ਲੱਗ ਰਿਹਾ ਫਿਰ ਜਦੋਂ ਹੁਣ ਇੱਕ ਵਾਲੀਬਾਲ ਦੇ ਪਲੇਅਰ ਨੇ ਜਹਾਜ਼ ਦੀ ਤਾਕੀ ਨੂੰ ਹੱਥ ਪਾਇਆ ਤੇ ਫਿਰ ਦਿਲ 'ਚ ਰੀਝਾਂ ਤਾਂ ਹੋਣੀਆਂ ਤੇ ਪਿੰਡ 'ਚ ਗੱਲਾਂ ਵੀ ਹੁੰਦੀਆਂ ਹੋਣੀਆਂ ਵੀ ਲੈ ਜੀ ਮੁੰਡਾ ਇੰਟਰਨੈਸ਼ਨਲ ਖੇਡਣ ਚੱਲਿਆ।
ਹਾਂਜੀ ਜੀ, ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਪਿੰਡ ਨੇ ਮੈਨੂੰ ਮਾਣ ਕੀਤਾ, ਘਰੇ ਬੁਲਾ ਕੇ ਸਰਪੰਚ ਸਾਹਿਬ ਨੇ ਵੀ ਤੂੰ ਸਾਡੇ ਪਿੰਡ ਦਾ ਮਾਣ ਨਾਂ ਉੱਚਾ ਕੀਤਾ ਹੈ, ਵੀ ਤੂੰ ਨਿਊਜ਼ੀਲੈਂਡ ਖੇਡਣ ਜਾ ਰਿਹਾ, ਵੀ ਸਾਡੇ ਪਿੰਡ ਨੂੰ ਵੀ ਮਾਣ ਆ ਵੀ ਪੂਰੀ ਦੁਨੀਆ ਵਿੱਚ ਆਪਣੇ ਪਿੰਡ ਦਾ ਨਾਂ ਰੋਸ਼ਨ ਹੋਇਆ ਜੀ।
ਜੀ, ਤੇ ਬਾਈ ਜੀ ਕੋਲ ਆਉਣਾ ਚਾਹੂੰਗਾ। ਭਾਜੀ, ਆਪਣਾ ਨਾਂ ਤੇ ਪਿੰਡ ਦਾ ਨਾਂ ਜ਼ਰੂਰ ਦੱਸ ਦਿਓ।
ਬਾਈ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਿੰਦਾ ਜੀ, ਚੁੱਗਾ ਪਿੰਡ ਆ ਜੀ।
ਡਿਸਟ੍ਰਿਕਟ ਫਿਰੋਜ਼ਪੁਰ ਆ ਜੀ।
ਫਿਰੋਜ਼ਪੁਰ ਤੋਂ ਆਏ ਹੋ?
ਹਾਂਜੀ, ਹਾਂਜੀ।
ਤੇ ਫਿਰ ਕਿੱਦਾਂ ਹੁਣ ਪਿੰਡ ਵਿੱਚ ਜਸ਼ਨ ਮਨਾ ਕੇ ਆਏ ਆ ਵੀ ਮੁੰਡਾ ਇੰਟਰਨੈਸ਼ਨਲ ਖੇਡਣ ਚੱਲਿਆ?
ਬਹੁਤ ਵਧੀਆ ਜੀ, ਪਰਿਵਾਰ ਨੂੰ ਬਹੁਤ ਖੁਸ਼ੀ ਸੀ। ਜਿਹੜੇ ਸਾਡੇ ਮੰਨ ਲਓ ਸਕੇ ਸੀਗੇ ਘਰਾਂ ਦੇ, ਸਾਰਿਆਂ ਨੇ ਵਧੀਆ ਮਾਣ ਕੀਤਾ ਵੀ ਸਾਡੇ ਪਰਿਵਾਰ ਦੇ ਵਿੱਚੋਂ ਜਾਂ ਸਾਡੀ ਫੈਮਿਲੀ ਦੇ ਵਿੱਚੋਂ ਕੋਈ ਬਾਹਰ ਇੰਟਰਨੈਸ਼ਨਲ ਖੇਡਣ ਜਾ ਰਿਹਾ।
ਤੇ ਬਾਈ ਜੀ, ਬੜਾ ਮਾਣ ਹੁੰਦਾ ਜਦੋਂ ਨਾ ਕਿਸੇ ਦੀ ਜਰਸੀ ਦੇ ਉੱਤੇ ਟੈਗ ਲੱਗਿਆ ਹੋਵੇ ਤੇ ਤੁਹਾਡੀ ਜਰਸੀ ਦੇ ਉੱਤੇ ਇੰਡੀਆ ਦਾ ਫਲੈਗ ਆ ਜਿਹੜਾ ਉਹ ਲੱਗਿਆ ਹੋਇਆ।
ਹਾਂਜੀ ਬਾਈ ਜੀ।
ਤੇ ਛਾਤੀ ਤੇ ਕਹਿੰਦੇ ਝੰਡਾ ਲੱਗਿਆ ਹੋਵੇ ਤੇ ਵੈਸੇ ਹੀ ਛਾਤੀ ਚੌੜੀ ਹੋ ਜਾਂਦੀ ਆ।
ਹਾਂਜੀ ਬਾਈ ਜੀ।
ਤੇ ਕਿਵੇਂ ਲੱਗਦਾ ਫਿਰ ਹੁਣ ਇਹ ਜਰਸੀ ਪਾ ਕੇ?
ਬਹੁਤ ਵਧੀਆ ਮਾਣ ਮਹਿਸੂਸ ਹੋਇਆ ਜੀ। ਅਸੀਂ ਟਰੈਵਲ ਕੀਤਾ ਜੀ ਇੰਡੀਆ ਤੋਂ ਨਿਊਜ਼ੀਲੈਂਡ ਦਾ ਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ।
ਤੇ ਪਹਿਲਾਂ ਕਿਹੜੇ ਕਿਹੜੇ ਮੈਚ ਖੇਡ ਚੁੱਕੇ ਆ?
ਮੈਚ ਕਾਫੀ ਖੇਡੇ ਆ ਜੀ, ਹਰਿਆਣੇ 'ਚ ਵੀ, ਰਾਜਸਥਾਨ 'ਚ ਵੀ ਜੀ, ਪੰਜਾਬ 'ਚ ਵੀ, ਆਲ ਇੰਡੀਆ ਮੰਨ ਲਓ ਖੇਡਦੇ ਆ ਜੀ ਅਸੀਂ, ਜਿੱਥੇ ਜਿੱਥੇ ਵਾਲੀਬਾਲ ਸ਼ੂਟਿੰਗ ਦੇ ਟੂਰਨਾਮੈਂਟ ਹੁੰਦੇ ਆ।
ਜੀ, ਸੋ ਬਿਲਕੁਲ ਜੀ, ਪੰਜਾਬ ਦੇ ਵਿੱਚ ਵੀ ਵਾਲੀਬਾਲ ਦੇ ਜਿਹੜੇ ਮੈਚ ਆ ਕਾਫੀ ਵੱਡੇ ਪੱਧਰ ਤੇ ਵੱਡੇ ਇਨਾਮ ਵਾਲੇ ਆ ਜਿਹੜੇ ਹੁਣ ਹੋਣ ਲੱਗ ਗਏ ਆ। ਬਾਈ ਜੀ, ਨਾਂ ਤੇ ਏਰੀਆ ਆਪਣਾ ਜ਼ਰੂਰ ਦੱਸ ਦਿਓ।
ਮੇਰਾ ਨਾਮ ਜੀ ਪੀਤਾ ਸੰਧੂ, ਪਿੰਡ ਜੰਡ ਵਾਲਾ ਜੀ, ਜ਼ਿਲ੍ਹਾ ਫਰੀਦਕੋਟ।
ਫਰੀਦਕੋਟ।
ਹਾਂਜੀ।
ਤੇ ਬਾਈ ਜੀ, ਫਿਰ ਹੁਣ ਕਿਵੇਂ ਮਹਿਸੂਸ ਕਰਦੇ ਹੋ ਅੱਜ ਇਹਨਾਂ ਗਰਾਊਂਡਾਂ 'ਚ ਖੜ੍ਹ ਕੇ?
ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਤੇ ਪਹਿਲਾਂ ਵੀ ਬਾਹਰ ਗਏ ਹੋ, ਪਹਿਲਾਂ ਵੀ ਖੇਡੇ ਕਿਤੇ?
ਨਹੀਂ ਨਹੀਂ, ਫਸਟ ਟਾਈਮ ਹੀ ਆਏ।
ਨਿਊਜ਼ੀਲੈਂਡ ਫਸਟ ਟਾਈਮ ਹੀ ਆਏ ਆ।
ਹਾਂਜੀ।
ਤੇ ਕਿਵੇਂ ਲੱਗਦਾ ਵੀ ਵਾਕਈ ਹੁਣ ਵਾਲੀਬਾਲ ਵਾਲੇ ਵੀ ਵਿਦੇਸ਼ਾਂ ਵਿੱਚ ਜਾ ਕੇ ਖੇਡਣ ਲੱਗ ਗਏ, ਤੇ ਕੀ ਮਹਿਸੂਸ ਹੁੰਦਾ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ।
ਤੇ ਪਹਿਲਾਂ ਪਿੰਡ ਵਿੱਚ ਗੇਮ ਚੱਲਦੀ ਹੋਣੀ ਆ?
ਹਾਂਜੀ ਹਾਂਜੀ।
ਤੇ ਕਦੇ ਸੋਚਿਆ ਸੀ ਵੀ ਨਹੀਂ, ਇਹ ਗੇਮ ਆ ਜਿਹੜੀ ਇਹ ਮੈਨੂੰ ਬਾਹਰ ਵੀ ਲੈ ਕੇ ਜਾਊਗੀ?
ਨਹੀਂ, ਕਦੇ ਨਹੀਂ ਸੋਚਿਆ ਸੀ। ਤੇ ਪਰਦੇਸੀ ਸਪੋਰਟਸ ਕਲੱਬ ਨੇ ਸਾਨੂੰ ਇਨਵਾਈਟ ਕੀਤਾ ਜੀ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ।
ਜੀ, ਸੋ ਬਾਈ ਜੀ ਨੂੰ ਦਿਓ ਅੱਗੇ ਜੀ।
ਸਤਿ ਸ਼੍ਰੀ ਅਕਾਲ।
ਜੀ ਭਾਜੀ, ਆਪਣਾ ਨਾਂ ਤੇ ਆਪਣਾ ਏਰੀਆ ਜ਼ਰੂਰ ਦੱਸੋ।
ਮੇਰਾ ਨਾਮ ਜਸਵੀਰ ਹੈ ਜੀ, ਉਵੇਂ ਮੈਨੂੰ ਫੌਜੀ ਬਾਗੜੀ ਕਹਿੰਦੇ ਜੀ।
ਅੱਛਾ।
ਤੇ
ਇਹ ਫੌਜੀ ਮੈਂ ਪਹਿਲਾਂ ਕਿਤੇ ਸੁਣਿਆ ਹੋਇਆ ਸ਼ਾਇਦ, ਕਿਉਂਕਿ ਜਦੋਂ ਮੈਂ ਇੰਡੀਆ ਸੀ ਜਾਂਦਾ ਉਦੋਂ ਦੀ ਕਿਤੇ ਤੁਹਾਡੀ ਗੇਮ ਗੂਮ ਦੇ ਵਿੱਚ ਕਿਤੇ ਨਾਂ ਸੁਣਿਆ ਹੋਊਗਾ।
ਹਾਂਜੀ, ਕਿ ਨਾਮ ਉਵੇਂ ਨਾਂ ਮੇਰਾ ਜਸਵੀਰ ਹੈ ਜੀ। ਅੱਛਾ। ਉਵੇਂ ਫੌਜੀ ਬਾਗੜੀ ਕਹਿੰਦੇ ਜੀ।
ਠੀਕ, ਠੀਕ, ਠੀਕ।
ਹਾਂਜੀ। ਤੇ ਹਰਿਆਣੇ ਤੋਂ ਜੀ।
ਤੁਸੀਂ ਹਰਿਆਣੇ ਤੋਂ, ਸਰਸਾ ਜ਼ਿਲ੍ਹਾ ਤੋਂ।
ਹਾਂਜੀ।
ਬਾਈ ਇਹ ਦੱਸੋ ਵੀ ਪੰਜਾਬ 'ਚ ਤਾਂ, ਕਿਉਂਕਿ ਮੈਂ ਪੰਜਾਬ ਤੋਂ ਆ, ਮੈਂ ਹੁਣ ਤੋਂ ਨਹੀਂ ਕਹਿੰਦਾ, ਮੈਂ ਆਪਣੇ ਫਾਦਰ ਉਹਨਾਂ ਦੇ ਟਾਈਮ ਤੋਂ ਦੇਖਦਾ ਆਇਆ। ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ ਤੇ ਸ਼ਾਮ ਨੂੰ ਨਾ ਕਰੇਜ਼ ਹੁੰਦਾ ਪੰਜਾਬ ਦੇ ਵਿੱਚ ਵੀ ਨਹੀਂ ਯਾਰ, ਸਕੂਲ ਦੇ ਗਰਾਊਂਡ ਦੇ ਵਿੱਚ ਨਾ ਜਾਂ ਜਿੱਥੇ ਕਿਤੇ ਨੈੱਟ ਲੱਗਿਆ ਹੋਇਆ ਪਿੰਡ ਦੇ ਵਿੱਚ ਵੀ ਉੱਥੇ ਗੇਮ ਚੱਲਦੀ ਆ, ਉੱਥੇ ਜਾਣਾ ਹੀ ਜਾਣਾ।
ਹਾਂਜੀ।
ਤੇ ਫਿਰ ਨੰਬਰਾਂ ਦੀ ਗੇਮ ਉੱਥੇ ਪੂਰੀ ਐਨ ਪਿੰਡ 'ਚ ਟੱਸ ਹੁੰਦੀ ਆ। ਤੇ ਤੁਹਾਡੇ ਹਰਿਆਣੇ 'ਚ ਵਾਲੀਬਾਲ ਨੂੰ ਲੈ ਕੇ ਮਾਹੌਲ ਕਿਵੇਂ ਦਾ?
ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਕਿ ਨਾਮ ਸਾਡੇ ਲਾਗੇ ਤਾਗੇ ਜਿਵੇਂ ਹਰਿਆਣੇ 'ਚ ਸਾਰੇ ਪਾਸੇ ਵਾਲੀਬਾਲ ਖੇਡੀ ਜਾਂਦੀ ਜੀ, ਪਰ ਪੰਜਾਬ 'ਚ ਬਹੁਤ ਪਿਆਰ ਮਿਲਦਾ ਜੀ।
ਤੇ ਪੰਜਾਬ 'ਚ ਮੈਚ ਚੰਗੇ ਖੇਡਣ ਆਉਂਦੇ?
ਹਾਂਜੀ ਹਾਂਜੀ, ਬਹੁਤ ਵਧੀਆ, ਤੇ ਨਾਲ ਪੂਰੀ ਰਿਸਪੈਕਟ ਪੰਜਾਬ 'ਚ ਮਿਲੀ ਹੋਈ ਹੈ ਆਪਾਂ ਨੂੰ।
ਤੇ ਹੁਣ ਜਦ ਫਿਰ ਪੰਜਾਬ 'ਚ, ਹਰਿਆਣੇ ਵਿੱਚ ਇਨਾਮ ਲੱਖਾਂ ਦੇ ਹੋ ਗਏ ਆ।
ਹਾਂਜੀ।
ਹੁਣ ਤਾਂ ਮੈਂ ਦੇਖਿਆ ਕਈ ਕਈ ਲੱਖ ਦਾ ਇਨਾਮ ਵਾਲੀਬਾਲ ਤੇ ਰੱਖਿਆ ਜਾਂਦਾ।
ਹਾਂਜੀ ਹਾਂਜੀ।
ਤੇ ਕਹਿੰਦੇ ਰਾਤ ਨੂੰ 1-1 ਵਜੇ ਤੱਕ ਵੀ ਟੂਰਨਾਮੈਂਟ ਆ ਜਿਹੜੇ ਚੱਲਦੇ ਆ।
ਹਾਂਜੀ ਹਾਂਜੀ, ਚੱਲਦੇ ਜੀ।
ਤੇ ਫਿਰ ਕਿਵੇਂ ਲੱਗਦਾ ਵੀ ਨਹੀਂ ਯਾਰ, ਸਾਡੀ ਗੇਮ ਦਾ ਵੀ ਹੈ ਗੱਲਬਾਤ ਹੈ?
ਹਾਂਜੀ।
ਵੀ ਕਿੰਨਾ ਬਹੁਤ ਵਧੀਆ ਲੱਗਦਾ ਜੀ ਖੇਡ ਕੇ ਪੰਜਾਬ 'ਚ, ਪਰ ਉਵੇਂ ਕਿ ਨਾਮ ਆਲ ਇੰਡੀਆ ਖੇਡ ਚੁੱਕੇ ਹਾਂ ਜੀ। ਮੈਂ ਘੱਟ ਤੋਂ ਘੱਟ 8-9 ਨੈਸ਼ਨਲ ਖੇਡ ਕੇ ਬੈਠਾ ਜੀ।
Very good.
ਹਾਂਜੀ, ਤੇ 2016 'ਚ ਪਹਿਲੀ ਨੈਸ਼ਨਲ ਖੇਡੀ ਸੀ ਜੀ ਮੈਂ, 17 ਦੀ ਜੀ।
ਸਭ ਤੋਂ ਜ਼ਿਆਦਾ ਸਵਾਦ ਫਿਰ ਕਿਹੜੀ ਸਟੇਟ 'ਚ ਖੇਡ ਕੇ ਆਇਆ?
ਪੰਜਾਬ 'ਚ ਜੀ।
ਅੱਛਾ।
ਹਾਂਜੀ।
ਕੀ ਗੱਲ ਵੀ ਟੱਕਰ ਬਰਾਬਰ ਦੀ ਹੁੰਦੀ ਆ ਕਿ ਉਤਸ਼ਾਹ ਕਰਨ ਦੇਣ ਵਾਲੇ ਜ਼ਿਆਦਾ ਹੁੰਦੇ ਆ?
ਟੱਕਰ ਵੀ ਬਰਾਬਰ ਦੀ ਹੁੰਦੀ ਹੈ ਜੀ, ਪਰ ਖੇਡ ਕੇ ਵਧੀਆ ਲੱਗਦਾ ਜੀ ਪੰਜਾਬ 'ਚ।
ਜੀ।
ਹਾਂਜੀ।
ਤੇ ਲੋ ਜੀ, ਬਾਈ ਜੀ ਉਹਨਾਂ ਨੇ ਕਿਹਾ ਕਿ ਜੀ ਪੰਜਾਬ 'ਚ ਜਿਹੜਾ ਸਵਾਦ ਜ਼ਿਆਦਾ ਆਉਂਦਾ।
ਸਤਿ ਸ਼੍ਰੀ ਅਕਾਲ ਜੀ।
ਜੀ ਬਾਈ ਜੀ, ਕਿਹੜਾ ਏਰੀਆ ਆਪਣਾ ਤੇ ਆਪਣਾ ਨਾਂ?
ਮੇਰਾ ਨਾਂ ਤਰਲੋਕ ਹੈ ਜੀ, ਵਾਲੀਬਾਲ ਚ ਕਾਲਾ ਕਹਿੰਦੇ ਆ, ਆਪਣਾ ਲੁਧਿਆਣਾ ਜ਼ਿਲ੍ਹਾ ਮੁੱਲਾਂਪੁਰ ਦਾਖਾ ਤੋਂ ਹੈ।
ਲੋ ਜੀ, ਬਾਈ ਜੀ ਹੁਣੀ ਮੁੱਲਾਂਪੁਰ ਦਾਖਾ।
ਹਾਂਜੀ।
ਸੋ ਅਯਾਲੀ ਸਾਹਿਬ ਦੇ ਬਾਹਲੇ ਨੇੜੇ ਤੋਂ ਆ ਜੀ, ਕਹਿੰਦੇ ਗਰਾਊਂਡ ਤੁਹਾਡੇ ਏਰੀਏ 'ਚ ਬਹੁਤ ਘੈਂਟ ਬਣਾਏ ਆ ਉਹਨਾਂ ਨੇ।
ਹਾਂਜੀ, ਲਗਭਗ ਪੰਜਾਬ 'ਚ ਸਭ ਤੋਂ ਪਹਿਲਾਂ ਸਾਡੇ ਹੀ ਹਲਕੇ ਦੇ ਵਿੱਚ ਸ਼ੁਰੂਆਤ ਹੋਈ ਸੀਗੀ, ਜਿਹੜੇ ਮਨਪ੍ਰੀਤ ਅਯਾਲੀ ਬਾਈ ਜੀ ਉਹਨਾਂ ਨੇ ਬਣਾਏ ਸੀਗੇ ਗਰਾਊਂਡ।
ਜੀ।
ਉਹ ਲਗਭਗ 70 ਕੁ ਪਿੰਡਾਂ 'ਚ ਬਣੇ ਸੀਗੇ। ਉਹਨੂੰ ਦੇਖ ਕੇ ਹੀ ਫਿਰ ਸਾਰੇ ਪੰਜਾਬ ਦੇ ਵਿੱਚ ਉੱਦਾਂ ਦੇ ਗਰਾਊਂਡ ਹੋਰ MLA ਨੇ ਬਣਾਉਣੇ ਸ਼ੁਰੂ ਕੀਤੇ ਆ।
ਮਾਡਲ ਆ ਜਿਹੜਾ ਉਹ ਤੁਹਾਡੇ ਪਿੰਡ ਇਲਾਕੇ ਤੋਂ ਸ਼ੁਰੂ ਹੋਇਆ?
ਸਾਡੇ ਇਲਾਕੇ ਤੋਂ ਸ਼ੁਰੂ ਹੋਇਆ ਸਰ।
ਤੇ ਫਿਰ ਇਲਾਕੇ ਦੇ 'ਚ ਗਰਾਊਂਡ ਬਣ ਗਏ।
ਹਾਂਜੀ।
ਪਲੇਅਰ ਕਿੰਨੇ ਦਿੱਤੇ?
ਪਲੇਅਰ
ਇੱਕ ਪਲੇਅਰ ਸਾਡੇ ਕੋਲ ਖੜਾ, ਉਹਨੂੰ ਛੱਡ ਕੇ।
ਸਾਡੇ ਪਿੰਡ ਨੂੰ ਵਾਲੀਬਾਲ ਦੀ ਨਰਸਰੀ ਕਿਹਾ ਜਾਂਦਾ ਖੰਜਰਾਲ ਨੂੰ। ਸਾਡੇ ਪਿੰਡ ਦੇ ਵਿੱਚ ਬਹੁਤ ਛੋਟੇ ਤੋਂ ਛੋਟਾ ਬੱਚਾ ਤਕਰੀਬਨ ਸਾਰੇ ਵਾਲੀਬਾਲ ਹੀ ਖੇਡਦੇ ਆ, ਇੱਕ ਹੀ ਗੇਮ ਖੇਡੀ ਜਾਂਦੇ ਸਾਡੇ ਪਿੰਡ ਵਾਲੀਬਾਲ ਜੀ।
ਪਿੰਡ ਕਿਹੜਾ ਤੁਹਾਡਾ ਖਾਸ?
ਖੰਜਰਾਲ ਜੀ।
ਖੰਜਰਾਲ।
ਹਾਂਜੀ, ਮੁੱਲਾਂਪੁਰ ਦਾਖੇ ਦੇ ਨਾਲ ਬਿਲਕੁਲ।
ਲੋ ਜੀ, ਇੱਕ ਵਾਰੀ ਬਾਈ ਜੀ ਨੂੰ ਆਹ ਚੀਜ਼ ਜਿਹੜੀ ਬਾਈ ਜੀ ਨੇ ਕਹੀ ਆ, ਸੰਸਾਰਪੁਰ ਨੂੰ ਹਾਕੀ ਦੀ ਨਰਸਰੀ ਕਿਹਾ ਜਾਂਦਾ।
ਹਾਂਜੀ।
ਤੇ ਬਾਈ ਜੀ, ਤੁਸੀਂ ਕਹਿੰਦੇ ਕਿ ਵਾਲੀਬਾਲ ਤੁਹਾਡੇ ਪਿੰਡ ਤੋਂ ਨਿਕਲੀ ਆ, ਡਿਟੇਲ ਜ਼ਰੂਰ ਫੇਰ ਇੱਕ ਵਾਰੀ ਦੱਸ ਦਿਓ।
ਲਗਭਗ ਸਾਡੇ ਪਿੰਡ ਦੇ ਵਿੱਚ 15 ਤੋਂ 16 ਸਾਲ ਤੋਂ ਪਹਿਲਾਂ ਵਾਲੀਬਾਲ ਖੇਡ ਰਿਹਾ ਤੇ ਇੱਕ ਹੀ ਗੇਮ ਖੇਡੀ ਜਾ ਰਹੀ ਹੈ ਕੰਟੀਨਿਊ, ਤੇ ਬੜੇ ਲੰਮੇ ਚਿਰ ਤੋਂ ਖੇਡ ਵੀ ਰਿਹਾ ਤੇ ਹੁਣ ਵੀ ਪਲੇਅਰ ਖੇਡ ਰਿਹਾ। ਇੱਕ ਮੇਰੇ ਪਿੰਡ ਦਾ ਹੋਰ ਪਲੇਅਰ ਆ, ਉਹ ਮਾਲਵਾ ਕਲੱਬ ਵੱਲੋਂ ਇੱਥੇ ਪਹੁੰਚ ਚੁੱਕਿਆ ਮੇਰੇ ਤੋਂ ਪਹਿਲਾਂ।
ਅੱਛਾ, ਖੇਡਣ ਲਈ?
ਖੇਡਣ ਲਈ ਆ ਚੁੱਕਿਆ ਜੀ ਪਹਿਲਾਂ।
ਤੇ ਫਿਰ ਜਿਹੜੀ ਹੁਣ ਨਰਸਰੀ ਦੇ ਲਾਏ ਹੋਏ ਬੂਟੇ ਅੱਜ ਸੰਸਾਰ ਭਰ 'ਚ ਛਾਂ ਕਰ ਰਹੇ ਆ, ਸੰਸਾਰ ਭਰ 'ਚ ਪਹੁੰਚੇ ਆ, ਤੇ ਕਿੰਨਾ ਕੁ ਮਾਣ ਹੁੰਦਾ?
ਬਿਲਕੁਲ ਜੀ। ਬਹੁਤ ਮਾਣ ਮਹਿਸੂਸ ਹੁੰਦਾ। ਮੇਰੇ ਪਿੰਡ ਤੋਂ ਹੀ ਆ, ਕੈਲਗਰੀ 'ਚ ਮੇਰੇ ਬਾਈ ਜੀ ਹੋਣੀ ਸਾਡੇ, ਜਿਨ੍ਹਾਂ ਸਾਨੂੰ ਖੇਡਣਾ ਸਿਖਾਇਆ, ਉਹਨਾਂ ਦਾ ਬੜਾ ਨਾਮ ਆ, ਉਹਨਾਂ ਦੀ ਬੜੀ ਚਰਚਾ ਉੱਥੇ ਅੱਜ ਕੱਲ੍ਹ। ਤੇ ਇੰਨੀ ਏਜ ਹੋਣ ਦੇ ਅਕੋਰਡਿੰਗ ਵੀ ਉਹ ਬਹੁਤ ਜ਼ਿਆਦਾ ਟੌਪ ਦੀ ਗੇਮ ਖੇਡ ਰਹੇ ਅੱਜ ਵੀ ਉੱਥੇ।
Very good. ਤੇ ਬਾਈ ਜੀ, ਇੱਥੇ ਆ ਕੇ ਹੁਣ ਇਹ ਗਰਾਊਂਡ, ਇਹ ਸਾਰਾ ਕੁਝ ਦੇਖ ਕੇ ਕਿਵੇਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਲੱਗਦਾ ਜੀ। ਜਦੋਂ ਕਿਸੇ ਵੀ ਮਾਂ ਪਿਓ ਨੂੰ ਹੁੰਦਾ, ਉਹਦਾ ਬੱਚਾ ਜਦੋਂ ਪਿੰਡ 'ਚੋਂ ਉੱਠ ਕੇ ਏਡੇ ਵੱਡੇ ਲੈਵਲ 'ਤੇ ਜਾ ਕੇ ਖੇਡਦਾ, ਮਾਂ ਨੂੰ ਤਾਂ ਪਿਓ ਨੂੰ ਤਾਂ ਬਹੁਤ ਅੱਛਾ ਲੱਗਦਾ ਹੀ ਆ, ਆਪਦੇ ਯਾਰਾਂ ਮਿੱਤਰਾਂ ਨੂੰ ਵੀ ਬਹੁਤ ਵਧੀਆ ਲੱਗਦਾ ਤੇ ਆਪ ਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਆਪਾਂ ਇੰਨੇ ਕਾਬਲ ਹੋ ਗਏ ਹਾਂ ਵੀ ਆਪਾਂ ਆਪਦੇ ਪਿੰਡ 'ਚੋਂ ਉੱਠ ਕੇ ਏਡੀ ਦੁਨੀਆ ਦੇਖ ਲਈ ਆ ਜਾਂ ਆਪਾਂ ਇੰਨੀ ਦੂਰ ਤੱਕ ਖੇਡ ਚੁੱਕੇ ਹਾਂ। ਬਹੁਤ ਵਧੀਆ ਲੱਗਦਾ।
ਬਾਈ ਜੀ, ਤੁਸੀਂ ਹੁਣੇ ਜ਼ਿਕਰ ਕਰਕੇ ਹਟੇ ਹੋ ਵੀ ਵਾਲੀਬਾਲ ਦੀ ਨਰਸਰੀ ਕਿਹਾ ਗਿਆ ਪਿੰਡ ਨੂੰ। ਥੋੜ੍ਹਾ ਜਿਹਾ ਵਾਲੀਬਾਲ ਬਾਰੇ ਜੇ ਦੱਸਣਾ ਹੋਵੇ, ਅੱਜ ਕੱਲ੍ਹ ਵਾਲੀਬਾਲ ਦੋ ਤਰ੍ਹਾਂ ਦੀ ਖੇਡੀ ਜਾਂਦੀ ਹੈ, ਇੱਕ ਸ਼ੂਟਿੰਗ, ਇੱਕ ਮੇਰੇ ਖਿਆਲ ਨਾਲ ਜੇ ਮੈਂ ਗਲਤ ਨਹੀਂ, ਸਮੈਸ਼ਿੰਗ, ਹੈ ਨਾ?
ਤੇ ਕਹਿੰਦੇ ਜੀ ਜਿਹੜੀ ਸ਼ੂਟਿੰਗ ਵਾਲੀ ਆ, ਉਹ ਸੱਟ ਸੁੱਟ ਜਿਹੀ ਚੰਗੀ ਮਾਰਦੀ ਆ, ਕਹਿੰਦੇ ਹਰ ਬੰਦਾ ਖੇਡ ਨਹੀਂ ਸਕਦਾ।
ਜੀ।
ਤੇ ਪਰ ਤੁਹਾਡੇ ਪਿੰਡ ਵਿੱਚ ਫਿਰ ਨਰਸਰੀ ਆ, ਦੋਹੇ ਚੱਲਦੀਆਂ ਜਾਂ ਤੁਸੀਂ ਤਿਆਰ ਨਰਸਰੀ 'ਚ ਕਿਹੜੀ ਕਰਦੇ ਹੋ?
ਸ਼ੂਟਿੰਗ ਹੀ ਜ਼ਿਆਦਾ ਖੇਡਦੇ ਆ, ਕਿਉਂਕਿ ਆਪਣੇ ਜਿਹੜਾ ਲੁਧਿਆਣਾ ਏਰੀਆ ਹੋ ਗਿਆ, ਤਕਰੀਬਨ ਆਪਣੇ ਬਠਿੰਡਾ, ਫਿਰੋਜ਼ਪੁਰ, ਮੋਗਾ, ਮਾਲਵਾ ਬੈਲਟ ਹੀ ਕਹਿ ਲਈਏ, ਹਾਂਜੀ, ਤਕਰੀਬਨ ਇੱਧਰਲੇ ਏਰੀਏ 'ਚ ਹੀ ਸ਼ੂਟਿੰਗ ਖੇਡੀ ਜਾਂਦੀ ਆ।
ਮਾਲਵਾ ਬੈਲਟ ਜਿਹਨੂੰ
ਜਲੰਧਰ ਵਾਲੇ ਪਾਸੇ, ਮਾਝੇ ਵਾਲੇ ਪਾਸੇ ਇੱਧਰ ਥੋੜ੍ਹਾ ਸਮੈਸ਼ਿੰਗ ਦਾ ਕਰੇਜ਼ ਹੈਗਾ ਵਾ।
ਜੀ।
ਉੱਧਰ ਥੋੜ੍ਹੇ ਜਿਹੇ ਸ਼ੂਟਿੰਗ ਦੇ ਮੈਚ ਘੱਟ ਹੁੰਦੇ ਆ ਜਲੰਧਰ ਵਾਲੀ ਸਾਈਡ, ਬਾਕੀ ਮੋਸਟਲੀ ਪੰਜਾਬ 'ਚ, ਹਰਿਆਣੇ, ਰਾਜਸਥਾਨ 'ਚ ਸਾਰੇ ਕਿਤੇ ਸ਼ੂਟਿੰਗ ਹੀ ਖੇਡੀ ਜਾਂਦੀ ਹੈ।
ਜੀ, ਤੇ ਬਾਈ ਜੀ ਤੁਹਾਡੇ ਨਾਲ, ਤੁਹਾਡੇ ਕੋਲ ਇਨਫੋਰਮੇਸ਼ਨ ਚੰਗੀ ਆ, ਗੱਲਬਾਤ ਫੇਰ ਕਰਾਂਗੇ। ਬਾਈ ਜੀ ਨੂੰ ਦਿਓ ਜੀ। ਹਾਂਜੀ ਬਾਈ ਜੀ, ਕਿਹੜਾ ਏਰੀਆ ਆਪਣਾ ਤੇ ਆਪਣਾ ਨਾਂ ਜ਼ਰੂਰ ਦੱਸ ਦਿਓ।
ਮੇਰਾ ਨਾਮ ਸ਼ਰਨਪ੍ਰੀਤ ਸਿੰਘ, ਪਿੰਡ ਰੌਲੀ ਹੈ ਜੀ, ਜ਼ਿਲ੍ਹਾ ਮੋਗਾ ਜੀ।
ਜੀ।
ਹਾਂਜੀ।
ਤੇ ਕਿਵੇਂ ਲੱਗਿਆ ਜੀ ਫਿਰ ਹੁਣ ਇੱਥੇ ਆ ਕੇ?
ਬਹੁਤ ਬਹੁਤ ਜ਼ਿਆਦਾ ਵਧੀਆ ਲੱਗਾ ਜੀ। ਹਾਂਜੀ।
ਤੇ ਕੀ ਸੋਚ ਕੇ ਆਏ ਆ ਮਨ 'ਚ? ਜਹਾਜ਼ ਦੀ ਤਾਕੀ ਨੂੰ ਹੱਥ ਪਹਿਲੀ ਵਾਰੀ ਪਾਇਆ ਕਿ ਪਹਿਲਾਂ ਵੀ ਗਏ ਆ?
ਪਹਿਲੀ ਵਾਰੀ ਪਾਇਆ ਜੀ।
ਤੇ ਫਿਰ ਜਦੋਂ ਜਹਾਜ਼ ਦੇ ਵਿੱਚ ਉਹਨਾਂ ਨੇ ਕਿਹਾ ਵੀ ਹੁਣ ਭਾਈ ਆਪਣਾ ਪਾਸਪੋਰਟ ਜਿਹਾ ਲੈ ਕੇ ਆ ਜਾਓ, ਬੋਰਡਿੰਗ ਪਾਸ ਦੇ ਕੇ ਜਹਾਜ਼ ਵਾਲੇ ਪਾਸੇ ਨੂੰ ਹੋਏ ਆ।
ਹਾਂਜੀ, ਹਾਂਜੀ।
ਹਰ ਪੰਜਾਬੀ ਦਾ ਇੱਕ ਹੀ ਖੁਆਇਸ਼ ਹੁੰਦੀ ਆ ਜੀ ਜਹਾਜ਼ ਚੜ੍ਹਨ ਦੀ।
ਹਾਂਜੀ। ਉਹ
ਭਾਵੇਂ ਉਹ ਕਿਸੇ ਵੀ ਤਰੀਕੇ ਚੜ੍ਹੇ, ਕੋਈ ਸਟੂਡੈਂਟ ਵੀਜ਼ਾ ਲੈ ਕੇ ਚੜ੍ਹਿਆ, ਕੋਈ ਵਰਕ ਵੀਜ਼ਾ ਲੈ ਕੇ ਚੜ੍ਹਿਆ, ਤੇ ਤੁਹਾਨੂੰ ਤਾਂ ਮਾਣ ਆ ਜੀ, ਤੁਸੀਂ ਦੇਸ਼ ਦਾ ਝੰਡਾ ਛਾਤੀ ਤੇ ਲਾ ਕੇ ਚੜ੍ਹੇ ਹੋ।
ਹਾਂਜੀ।
ਤੇ ਖੇਡਣ ਆਏ ਹੋ, ਭਾਰਤ ਦੀ ਪ੍ਰਤੀਨਿਧਤਾ ਕਰਨ ਤੁਸੀਂ ਵਰਲਡ ਕੱਪ ਦੇ ਲਈ ਆਏ ਹੋ।
ਹਾਂਜੀ, ਹਾਂਜੀ।
ਤੇ ਤੁਹਾਡਾ ਤਾਂ ਮਾਣ ਹੋਰ ਜ਼ਿਆਦਾ ਦੁੱਗਣਾ ਹੋਣਾ, ਖੁਸ਼ੀ ਦੁੱਗਣੀ ਹੋਣੀ ਆ। ਉਹ ਪਲ ਕਿਵੇਂ ਦੇ ਸੀ ਵੀ ਜਦ ਫਿਰ ਸੀਟ ਆਪਣਾ ਨੰਬਰ ਦੇਖ ਕੇ ਜਾ ਕੇ ਬੈਠ ਗਿਆ ਤੇ ਜਹਾਜ਼ ਨੇ ਉੱਪਰ ਨੂੰ ਉਡਾਰ ਭਰੀ, ਮਨ 'ਚ ਕੀ ਸੀ ਫਿਰ?
ਬਸ ਸਵਰਗਾਂ ਦਾ ਸੀ।
ਜੀ।
ਹਾਂਜੀ, ਹਾਂਜੀ, ਸਿਰਾ ਹੀ ਸੀਗਾ ਜੀ ਫੀਲਿੰਗ।
ਨਹੀਂ ਬਈ, ਕਈ ਵਾਰੀ ਡਰ ਵੀ ਲੱਗਦਾ ਵੀ ਚੜ੍ਹ ਤਾਂ ਗਿਆ, ਹੁਣ ਇਹ ਉਤਰੂਗਾ ਵੀ।
ਨਹੀਂ, ਉਹ ਡਰ ਤਾਂ ਹੁੰਦਾ ਹੀ ਹਰ ਇੱਕ ਦੇ ਮਨ 'ਚ ਜੀ ਥੋੜ੍ਹਾ ਜਿਹਾ।
ਜੀ, ਪਰ ਚਾਅ ਪੂਰਾ ਸੀ।
ਹਾਂ, ਚਾਅ ਫੁੱਲ ਸੀਗਾ ਜੀ।
ਜੀ, ਸੋ ਬਿਲਕੁਲ ਜੀ, ਤੋ ਖਿਡਾਰੀਆਂ ਦੀ ਜਿਵੇਂ ਵਾਕਈ ਉਤਸ਼ਾਹ ਵੀ ਨਾਲ ਮੇਰੇ ਖਿਆਲ ਨਾਲ ਤੁਹਾਡੇ 'ਚ ਪੂਰਾ ਜੀ।
ਹਾਂਜੀ।
ਤੇ ਜਿਵੇਂ ਬਾਈ ਜੀ ਹੁਣੀ ਤੁਹਾਡੇ ਕੋਲ ਜਿਹੜੇ, ਜਿਨ੍ਹਾਂ ਨੇ ਕਿਹਾ ਕਿ ਨਰਸਰੀ ਆ ਸਾਡੇ, ਤੇ ਤੁਹਾਡੇ 'ਚ ਮੇਰੇ ਖਿਆਲ ਨਾਲ ਦੋ ਹਰਿਆਣੇ ਤੋਂ ਨੇ, ਬਾਕੀ ਪੰਜ ਪਲੇਅਰ ਪੰਜਾਬ ਤੋਂ, ਹੈ ਨਾ ਜੀ? ਤੇ ਇਹ ਉਹ ਟੀਮ ਹੈ ਜੀ ਜਿਹਨੇ 23 ਤਰੀਕ ਨੂੰ ਹੋਣ ਵਾਲੇ ਵਰਲਡ ਕੱਪ ਦੇ ਵਿੱਚ ਭਾਰਤ ਦੀ ਪ੍ਰਤੀਨਿਧਤਾ ਕਰਨੀ ਆ। ਪਲੇਅਰਾਂ ਨਾਲ ਇੰਟਰੋਡਕਸ਼ਨ ਤੁਹਾਡੀ ਕਰਵਾਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਦੇਸ਼ਾਂ ਤੋਂ ਜਿਹੜੀਆਂ ਹੋਰ ਟੀਮਾਂ ਪਹੁੰਚਣਗੀਆਂ, ਉਹਨਾਂ ਦੇ ਖਿਡਾਰੀਆਂ ਨਾਲ ਵੀ ਜਿਹੜੀ ਮੁਲਾਕਾਤ ਆਪਾਂ ਕਰਾਂਗੇ। ਸੋ ਇਹ ਵਰਲਡ ਕੱਪ ਪਾਪਾਕੋਰਾ ਦੇ ਵਿੱਚ ਰੋਜ਼ ਹਿੱਲ ਕਾਲਜ ਆ ਜਿਹੜਾ, ਉਹਦੇ ਮੈਦਾਨਾਂ ਦੇ ਵਿੱਚ ਖੇਡਿਆ ਜਾਣਾ ਜੀ। ਤੇ ਸਮਾਂ ਤੇ ਸਥਾਨ ਜ਼ਰੂਰ ਨੋਟ ਕਰ ਲਿਓ। ਤੇ ਬਾਈ ਜੀ ਉਹਨਾਂ ਨਾਲ ਜਾਣ ਪਛਾਣ ਤੁਸੀਂ ਕਰ ਹੀ ਲਈ ਆ। ਤੇ ਮੈਨੂੰ ਲੱਗਦਾ ਕਿ ਨਿਊਜ਼ੀਲੈਂਡ ਦੇ ਵਿੱਚ ਵੀ ਇਸ ਟਾਈਮ ਵਾਲੀਬਾਲ ਦਾ ਜਿਹੜਾ ਕਰੇਜ਼ ਆ, ਉਹ ਵਾਕਈ ਸਿਰ ਚੜ੍ਹ ਬੋਲ ਰਿਹਾ। ਵੱਡੇ ਪੱਧਰ ਤੇ ਵੱਖ-ਵੱਖ ਗਰਾਊਂਡਾਂ ਦੇ ਵਿੱਚ ਇਸ ਟਾਈਮ ਜਿਹੜੇ ਮੁਕਾਬਲੇ ਆ ਚੱਲ ਰਹੇ ਆ। ਤੇ ਪਰ ਇਹ ਇਤਿਹਾਸ ਵੀ ਇੱਕ ਲਿਖਿਆ ਜਾ ਰਿਹਾ ਕਿ ਪਹਿਲਾ ਵਰਲਡ ਕੱਪ ਨਿਊਜ਼ੀਲੈਂਡ 'ਚ ਜਿਹੜਾ ਹੋਣ ਜਾ ਰਿਹਾ ਤੇ ਉਹ ਪਾਪਾਕੋਰਾ ਸਾਊਥ ਆਕਲੈਂਡ ਦੀ ਧਰਤੀ ਤੇ ਹੋਣ ਜਾ ਰਿਹਾ। ਤਰੀਕ 23 ਅਕਤੂਬਰ, ਦਿਨ ਐਤਵਾਰ ਆ ਜੀ। ਤੇ ਜ਼ਰੂਰ ਸਾਰੇ ਜਣੇ ਪਹੁੰਚਿਓ ਤੇ ਮੈਨੂੰ ਲੱਗਦਾ ਫਸਵੇਂ ਮੁਕਾਬਲਿਆਂ ਦਾ ਆਨੰਦ ਆ ਜਿਹੜਾ ਉਹ ਜ਼ਰੂਰ ਮਾਣਿਓ। ਆਉਣ ਵਾਲੇ ਦਿਨਾਂ ਵਿੱਚ ਹੋਰ ਨਵੀਂ ਅਪਡੇਟ ਜੋ ਵੀ ਇਸ ਚੀਜ਼ ਨੂੰ ਲੈ ਕੇ ਹੋਈ, ਇਸ ਕਲੱਬ ਨੂੰ ਲੈ ਕੇ ਹੋਈ, ਉਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਥੇ ਹੀ ਹੁਣ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।